ਮੈਂ ਡਾਕਟਰ ਜਗਦੀਪ ਚਾਵਲਾ, ਸਿਵਲ ਸਰਜਨ ਸ਼੍ਰੀ ਮੁਕਤਸਰ ਸਾਹਿਬ, ਜ਼ਿਲ੍ਹੇ ਦੇ ਵਸਨੀਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਿਹਤ ਵਿਭਾਗ ਅਤੇ ਦੂਜੇ ਵਿਭਾਗ ਮਿਲ ਕੇ ਕੌਮੀ ਖੁਰਾਕ ਹਫ਼ਤਾ 1 ਤੋਂ 7 ਸਤੰਬਰ ਮਨਾਉਣ ਜਾ ਰਹੇ ਨੇ। ਇਹਦੇ ਦੌਰਾਨ ਸਾਡੇ ਟੀਮਾਂ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਸਾਰੇ ਇਲਾਕਿਆਂ 'ਚ ਜਾ ਕੇ ਲੋਕਾਂ ਨੂੰ ਚੰਗੀ ਖੁਰਾਕ ਬਾਰੇ ਜਾਗਰੂਕ ਕਰਨਗੀਆਂ ਅਤੇ ਟੀਕਾਕਰਨ ਬਾਰੇ, ਜਿਹੜਾ ਕਿ ਮਾਰੂ ਬਿਮਾਰੀਆਂ ਤੋਂ ਬਚਾਉਣ ਲਈ ਜ਼ਰੂਰੀ ਹੈ, ਉਹਦੇ ਬਾਰੇ ਵੀ ਜਾਗਰੂਕ ਕਰਨਗੀਆਂ। ਜਿਵੇਂ ਕਿ ਆਇਓਡਾਈਜ਼ਡ ਨਮਕ ਵਰਤਿਆ ਜਾ ਰਿਹਾ ਹੈ, ਉਹਦੇ 'ਚ ਲੇਡੀਜ਼ ਨੂੰ ਥਾਇਰੋਇਡ ਦੀ ਬਿਮਾਰੀਆਂ ਤੋਂ ਬਚਾਉਣ ਵਾਸਤੇ ਜਿਹੜਾ ਉਪਰਾਲਾ ਉਹ ਵੀ ਕੀਤਾ ਜਾ ਰਿਹਾ, ਉਹਦੇ ਲਈ ਜਾਗਰੂਕਤਾ ਵਧਾਈ ਜਾਏਗੀ। ਅਤੇ ਜਿਹੜੀ ਡਾਈਟ ਦੇ ਵਿੱਚ ਆਪਾਂ fats, proteins, carbohydrates, vitamins, minerals ਦੀ ਲੋੜ ਹੈ, ਉਹਦੇ ਬਾਰੇ ਜਾਗਰੂਕ ਕੀਤਾ ਜਾਏਗਾ। ਫਾਸਟ ਫੂਡ ਤੋਂ ਪਰਹੇਜ਼ ਕੀਤਾ ਜਾਏ, ਇਹ ਸਾਡਾ ਸੰਦੇਸ਼ ਹੋਏਗਾ। ਇਹ ਸਿਹਤ ਲਈ ਮਾੜਾ ਹੈ ਅਤੇ ਇਹਦੇ ਨਾਲ ਸ਼ੂਗਰ, ਬਲੱਡ ਪ੍ਰੈਸ਼ਰ ਅਤੇ ਡਿਸਲਿਪੀਡੀਮੀਆ ਵਰਗੀਆਂ ਬਿਮਾਰੀਆਂ 'ਚ ਵਾਧਾ ਹੋ ਰਿਹਾ। ਜਿਹੜਾ ਪੁਰਾਣਾ ਟਾਈਪ ਦਾ ਫੂਡ ਆਪਾਂ ਖਾਂਦੇ ਹਾਂ ਘਰਾਂ 'ਚ, ਉਹੀ ਖਾਧਾ ਜਾਏ। ਹਰੀ ਸਬਜ਼ੀਆਂ, ਦੁੱਧ ਅਤੇ ਜਿਹੜੇ ਲੋਕ ਅੰਡਾ ਵਗੈਰਾ ਖਾ ਲੈਂਦੇ ਆ ਤਾਂ ਉਹ ਵੀ ਵਰਤੋਂ 'ਚ ਲਿਆਉਣ ਤਾਂ ਕਿ ਨਰੋਈ ਸਿਹਤ ਉਹਨਾਂ ਨੂੰ ਮਿਲ ਸਕੇ।